ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਹਰ ਸਾਲ ਲੋੜਵੰਦ 13 ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਹਨ, ਇਸ ਵਾਰ ਵੀ ਉਹ ਮਹਿਲਾ ਦਿਵਸ ਮੌਕੇ 8 ਮਾਰਚ ਨੂੰ ਦਾਣਾ ਮੰਡੀ ਬੁਢਲਾਡਾ ਦੇ ਵਿਖੇ ਇਹ 13 ਬੱਚਿਆਂ ਦੇ ਵਿਆਹ ਕੀਤੇ ਜਾਣੇ ਹਨ। ਬਹੁਤ ਵੱਡਾ ਕਾਰਜ, ਭਲਾਈ ਦਾ ਕਾਰਜ ਹੁੰਦਾ ਹੈ। ਸਾਰੀ ਮੰਡੀ ਔਰ ਸਾਰੇ ਇਲਾਕਾ ਨਿਵਾਸੀ ਵਿਦੇਸ਼ਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਿਰੇ ਚੜ੍ਹਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਲੋੜਵੰਦ ਬੱਚੀ ਹੋਵੇ ਤਾਂ ਵੀ ਸੰਪਰਕ ਕਰੋ ਅਤੇ ਜਿਨ੍ਹਾਂ ਨੇ ਇਸ ਕੰਨਿਆ ਦਾਨ ਦੇ ਵਿੱਚ ਯੋਗਦਾਨ ਪਾਉਣਾ ਹੋਵੇ, ਉਹ ਵੀ ਸੰਪਰਕ ਕਰ ਸਕਦਾ ਹੈ। ਸੋ ਜੋ ਸੰਸਥਾ ਨੇ ਸਮਾਜ ਭਲਾਈ ਕਾਰਜਾਂ ਲਈ ਕੋਈ ਥਾਂ ਲਈ ਹੈ, ਉਹਦੇ ਵਿੱਚ ਵੀ ਸਭ ਨੇ ਸਹਿਯੋਗ ਕਰਨਾ ਹੈ। ਸੋ ਵਿਆਹ ਦੇ ਲਈ ਸਾਡੇ ਕੋਲੇ ਜੋ ਇਸ਼ਤਿਹਾਰ ਜਾਰੀ ਕੀਤਾ ਹੈ, ਚਾਰ ਜੋ ਇਹ ਇਸ਼ਤਿਹਾਰ ਹੈ, ਅਸੀਂ ਕਿਉਂਕਿ ਔਰਤਾਂ ਦੀ ਭਲਾਈ ਦਾ ਕਾਰਜ ਹੈ, ਔਰਤਾਂ ਵੱਲੋਂ ਹੀ ਜਾਰੀ ਕਰਾਉਣੇ ਹਾਂ। ਸੋ ਅੱਜ ਸਾਡੇ ਕੋਲੇ ਬਲਵੀਰ ਸਿੰਘ ਆਸਟ੍ਰੇਲੀਆ ਤੋਂ, ਬਲਵੀਰ ਕੌਰ ਜੀ ਆਸਟ੍ਰੇਲੀਆ ਤੋਂ ਅਤੇ ਮਨਿੰਦਰ ਕੌਰ ਜੀ ਪਤਨੀ ਸਵਰਗਵਾਸੀ ਡੀਐਸਪੀ ਰਣਵੀਰ ਸਿੰਘ ਅਤੇ ਸਿੰਮੀ ਰਤੀਆ ਜੀ ਤੋਂ ਨੇ ਅਤੇ ਬਲਵੀਰ ਕੌਰ ਜੀ ਬੁਢਲਾਡਾ ਪਿੰਡ ਤੋਂ, ਸੁਪਤਨੀ ਸਵਰਗਵਾਸੀ ਗੁਰਬਚਨ ਸਿੰਘ ਜੀ ਨੇਜਾ। ਸੋ ਉਹ ਚਾਰ ਔਰਤਾਂ ਵੱਲੋਂ ਇਸ਼ਤਿਹਾਰ ਜਾਰੀ ਕੀਤਾ ਗਿਆ ਹੈ। ਸਾਰਿਆਂ ਦੇ ਇੱਥੇ ਪਹੁੰਚਣ ਦੇ ਧੰਨਵਾਦ ਹੈ ਜੀ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਕਿਰਪਾਲਤਾ ਕਰੋ ਜੀ। ਸੋ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਅੱਠਵੇਂ ਵਿਆਹ ਉਤਸਵ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ, ਜਿਸ ਬਾਰੇ ਸੰਸਥਾ ਦੇ ਮੁਖੀ ਮਾਸਟਰ ਕੁਲਵੰਤ ਸਿੰਘ ਜੀ ਨੇ ਆਪ ਨੂੰ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਹੈ। ਮੈਂ ਆਪ ਜੀ ਦਾ ਧਿਆਨ ਸੰਸਥਾ ਵੱਲੋਂ ਇੱਕ ਨਵੇਂ ਆਰੰਭੇ ਕਾਰਜ, ਜੋ ਕਿ ਲਾਇਬ੍ਰੇਰੀ ਔਰ ਇੱਕ ਜਗ੍ਹਾ ਜਿੱਥੇ ਆਪਣਾ ਦਫ਼ਤਰ ਦਾ ਸਮਾਨ ਰੱਖਿਆ ਜਾ ਸਕੇ, ਦਫ਼ਤਰ ਦੇ ਬੈਠਣ ਉੱਠਣ ਦੀ ਜਗ੍ਹਾ ਬਣਾਈ ਜਾ ਸਕੇ, ਸੋ ਉਸ ਵਾਸਤੇ ਇੱਕ ਜਗ੍ਹਾ ਖਰੀਦੀ ਗਈ ਹੈ। ਉੱਥੇ ਇੱਕ ਵਧੀਆ ਲਾਇਬ੍ਰੇਰੀ ਬਣਾਉਣ ਦਾ ਜੋ ਸੁਪਨਾ ਹੈ ਸੰਸਥਾ ਮੈਂਬਰਾਂ ਨੇ ਲਿਆ ਆ, ਸੋ ਉਹਦੇ ਵਾਸਤੇ ਸਾਰੀ ਸੰਗਤਾਂ ਤੋਂ, ਇਲਾਕਾ ਨਿਵਾਸੀਆਂ ਤੋਂ ਔਰ ਸਮੂਹ ਮੈਂਬਰਾਂ ਤਾਂ ਸਹਿਯੋਗ ਕਰ ਹੀ ਰਹੇ ਨੇ, ਸਾਰੀਆਂ ਸੰਗਤਾਂ ਤੋਂ ਮੈਂ ਸਹਿਯੋਗ ਦੀ ਅਪੀਲ ਕਰਦਾ ਹਾਂ। ਔਰ ਉੱਥੇ ਇੱਕ ਵਧੀਆ ਲਾਇਬ੍ਰੇਰੀ ਜਿਹੜੀ ਹੈਗੀ ਉਹ ਬਣ ਕੇ ਆਪ ਸਭ ਦੇ ਸਹਿਯੋਗ ਨਾਲ ਜਲਦੀ ਤਿਆਰ ਹੋਏਗੀ, ਜਿੱਥੇ ਬਜ਼ੁਰਗ ਤੇ ਸਟੂਡੈਂਟਾਂ ਨੂੰ ਉਹਨਾਂ ਦੇ ਜਿਹੜੀਆਂ ਸਬਜੈਕਟ ਦੀਆਂ ਕਿਤਾਬਾਂ ਕੋਸ਼ਿਸ਼ ਕਰਾਂਗੇ ਔਰ ਜਿਹੜੀਆਂ ਹੋਰ ਸਾਹਿਤ ਦੀਆਂ ਕਿਤਾਬਾਂ ਨੇ ਜੋ ਬਜ਼ੁਰਗਾਂ ਦੇ ਪੜ੍ਹਨ ਵਾਲੀਆਂ ਹੋਣਗੀਆਂ, ਆਮ ਲੋਕਾਂ ਦੇ ਪੜ੍ਹਨ ਵਾਲੀਆਂ ਹੋਣਗੀਆਂ, ਉਹ ਵੀ ਉਪਲਬਧ ਕਰਾਈਆਂ ਜਾਣਗੀਆਂ ਤੇ ਬੈਠਣ ਵਾਸਤੇ ਵੀ ਜਗ੍ਹਾ ਬਣਾਈ ਜਾਵੇਗੀ। ਸੋ ਇਹਨਾਂ ਕਾਰਜਾਂ ਵਾਸਤੇ ਮੈਂ ਸਾਰੇ ਇਲਾਕਾ ਵਾਸੀਆਂ ਤੋਂ ਸਹਿਯੋਗ ਦੀ ਅਪੀਲ ਕਰਦਾ ਹੋਇਆ ਇਹ ਆਸ ਕਰਦਾ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓਗੇ ਔਰ ਜਲਦੀ ਹੀ ਸਾਰੇ ਕਾਰਜ ਇਹ ਨੇਪਰੇ ਚਾੜ੍ਹੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।